ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਸਾਰਿਆਂ ਦਾ। ਅੱਜ ਦੀ ਵੀਡੀਓ ਦੀ ਵੀਡੀਓ ਤੁਹਾਨੂੰ ਵਿਖਾਉਣੀ ਹੈ ਇੱਕ ਸਾਹੀਵਾਲ ਵੈੜ, ਦੂਜਾ ਸੂਆ, ਰਾਤ ਦੀ ਸੂਈ। ਹਾਂਜੀ, ਬਿਲਕੁਲ ਜ਼ੋਰਦਾਰ ਪ੍ਰੋਪਰ ਪਾਤੀ ਵੈੜ ਨੇ ਹਾਂਜੀ ਲੈ ਕੇ ਆਏ ਜੇ। ਬਿਲਕੁਲ ਠੰਡੀ ਸੀਲ ਵੀਰ ਜੀ, ਐ ਰੂੰ ਵਰਗੀ ਓਲੀ। ਥਣ ਚੱਡਾ ਵੀ ਬਹੁਤ ਸੋਹਣਾ ਤੇ ਪਹਿਲੇ ਸੂਏ ਦਾ ਰਿਕਾਰਡ ਬਾਰਾਂ ਤੇਰਾਂ ਕਿਲੋ ਦਾ ਜੇ ਤੇ ਦੂਜਾ ਸੂਆ ਸੂਈ ਜੇ। ਤੇ ਵੈੜ ਦੇ ਐਦਾਂ ਹੀ ਥੱਲੇ ਬਹਿ ਜਾਓ ਭਾਵੇਂ, ਆ ਵੇਖੋ, ਇੱਦਾਂ ਹੀ ਥੱਲੇ ਬਹਿ ਜਾਓ, ਜੋ ਮਰਜ਼ੀ ਹੱਥ ਫੇਰੋ, ਇੱਦਾਂ ਹੀ ਬਹਿ ਜਾਓ ਥੱਲੇ। ਆ ਲਓ ਜੀ, ਲਓ ਇੱਦਾਂ ਐਡੀ ਠੰਡੀ ਵੈੜ ਜੇ। ਆਹ ਵੇਖੋ, ਦੇਖੋ ਪੂਛ ਕਿੱਦਾਂ ਚੁੱਕਦੀ ਵੈੜ, ਠੰਡੀ ਪੂਰੀ ਸੀਲ। ਜੇ ਆਪਾਂ ਤੁਹਾਨੂੰ ਧਾਰਾ ਮਾਰ ਕੇ ਵਿਖਾਉਂਦੇ ਆ। ਤੇ ਮਾੜੀ ਜਿਹੀ ਤੋਰੀ ਵੈੜ ਪਹਿਲਾਂ ਤੋਰਦੇ ਮੁੜ ਕੇ। ਵੀਰ ਜੀ ਐਡਰੈਸ ਨੋਟ ਕਰ ਲਓ, ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੋਰ ਕੇ ਤੁਹਾਨੂੰ ਵਿਖਾਉਂਦੇ ਆ, ਥੱਲੇ ਬੱਚਾ ਲਾ ਕੇ ਵਿਖਾਉਂਦੇ ਆ। ਬਿਲਕੁਲ ਠੰਡੀ ਵੀਰ ਜੀ ਵੈੜ। ਤੇ ਵੈੜ ਇਹਦੇ ਇਹ ਸਾਹੀਵਾਲ 'ਚ ਬਹੁਤ ਹੀ ਘੱਟ ਠੰਡਾ ਡੰਗਰ ਮਿਲਦਾ। ਵੇਖੋ ਚੰਗੀ ਤਿਆਰ ਹੋਈ ਖੂਬਸੂਰਤ, ਜੇ ਕੋਈ ਵੀਰ ਭਰਾ ਸਾਂਭੂਗਾ ਤੇ ਤੇਰਾਂ ਚੌਦਾਂ ਕਿਲੋ ਬੜੇ ਅਰਮਾਨ ਨਾਲ ਦੁੱਧ ਵੈੜ ਕੱਢੂਗੀ। ਇਹ ਸੂਸ ਆਜ ਥੋੜ੍ਹੀ ਵੈੜ ਆਈ ਆ, ਲਾਗੋਂ ਕਰਕੇ ਤੁਹਾਨੂੰ ਵਿਖਾ ਦਈਏ ਥਣਾਂ ਦਾ ਸਾਈਜ਼ ਤੇ ਗੈਪ। ਲੈ ਮੋੜ ਲਿਆ, ਮੋੜ ਲਿਆ, ਮੋੜ ਲਿਆ, ਪਾਣੀ ਵਿਖਾ ਲਾ। ਬਿਲਕੁਲ ਵੀਰ ਜੀ ਬੰਨ ਵੇਖੋ, ਮੋਦੀ ਸ਼ਕਲ ਵੇਖੋ। ਤੇ ਲੈ ਜਾ, ਬਾਅਦ ਚ ਪੀ ਲਊ। ਦੇਖੋ ਵੀਰ ਜੀ, ਥੱਬਾ ਹੀ ਲਾਈ ਫਿਰਦੀ ਕਰਮਾਂ ਵਾਲੀ। ਘਰ ਸਾਹੀਵਾਲ ਦੇ ਵੀਰ ਕੋਈ ਸ਼ੌਕੀਨ ਹੁੰਦੇ ਆ ਘਰ ਰੱਖਣ ਵਾਸਤੇ, ਤੇ ਇਹਨੇ ਘਰ ਰੱਖਣ ਵਾਲੀ ਵੈੜ ਬਹੁਤ ਚੰਗੀ ਆ। ਵੇਖੋ ਇਹਦੀ ਭਾਵੇਂ ਹੁਣ ਇੱਦਾਂ ਥੱਲੇ ਬਹਿ ਜਾਓ, ਹਲੋ ਐਡੀ ਠੰਡਾ ਵੈੜ ਡੰਗਰ ਬਹੁਤ ਹੀ ਘੱਟ ਮਿਲਦਾ ਏ। ਤੇ ਆਹ ਲਾਓ ਬੱਚਾ ਥੱਲੇ, ਥੱਲੇ ਬੱਚਾ ਲਾ, ਬੱਚੇ ਨੂੰ ਚੁੰਘਾ ਕੇ ਚਵਾ ਕੇ ਵਿਖਾਉਂਦੇ ਆ। ਚੋਣ ਦੇ ਵਿੱਚ ਐਡੀ ਆ ਵੀ ਥਣ ਹੀ ਰੁਕ ਰੁਕ ਦਾ ਲੱਗਾ। ਹਲੋ ਬਿਲਕੁਲ ਠੰਡੀ ਵੱਛੀ। ਫੇਸ ਕੁਆਲਿਟੀ ਚੈੱਕ ਕਰੋ, ਪਿਓਰ ਸਾਹੀਵਾਲ। ਪਾਓ ਬੱਚੇ ਦੇ ਮੂੰਹ 'ਚ ਥਣ ਪਾਓ। ਪਾਓ ਥਣ, ਥਣ ਚੁੰਗੂਗਾ। ਅੱਗੇ ਚੁੰਘਿਆ ਰਜਾਇਆ ਬੱਚਾ ਤੇ ਫਿਰ ਚੁੰਗ ਚੁੰਗਦਾ ਸੀ, ਰੱਜਿਆ ਪਿਆ। ਮਗਰ ਵੱਛਾ ਜਿਹਦੇ, ਵੱਛਾ ਵੀ ਪਿਓਰ ਸਾਹੀਵਾਲ ਦਾ ਜੇ।
ਰੱਜਿਆ ਬੱਚਾ ਪੂਰਾ।
ਰੱਜਿਆ ਵੱਛਾ ਆਹੋ ਉਹਦਾ ਮਾਰਦਾ, ਪਰ ਪਹਿਲਾਂ ਪੀ ਤੇਰਾ ਪੀਤਾ ਇਹਨੇ ਬੋਲਾ।
ਪਸੰਦ ਹੀ ਆ। ਉਹ ਬੱਚਾ ਅੱਗੇ ਬੰਨ੍ਹ ਦਿਓ, ਬੰਨ੍ਹ ਦਿਓ ਬੱਚਾ ਅੱਗੇ, ਚਵਾ ਕੇ ਵਿਖਾਉਂਦੇ ਆ ਜੀ। ਬਹੁਤ ਠੰਡਾ ਡੰਗਰ ਇਹਦਾ ਬਹੁਤ ਘੱਟ ਮਿਲਦਾ ਜੀ, ਖਾਸ ਕਰਕੇ ਸਾਹੀਵਾਲ। ਆ ਵੇਖੋ ਉਹਨਾਂ ਦਾ ਸਾਈਜ਼ ਤੇ ਗੈਪ। ਆ ਵੇਖੋ ਜੀ, ਚਵਾ ਵੇਖੋ ਇਹਦਾ ਵੈੜ ਦਾ। ਆ ਮਾੜਾ ਜਿਹਾ ਬਾਲਟੀ ਫੜਨ ਵਾਲੇ ਫੋਨ ਫੜ ਕੇ ਰੱਖੀ, ਮੈਂ ਧਾਰਾਂ ਪਾਸ ਕਰਾਵਾਂ। ਬਾਲਟੀ ਫੜੀ ਮੇਰੇ ਰੁਕ ਰੁਕ ਦਾ ਵੀ ਜੀ ਥਾਣੇ ਲੱਗਾ। ਵੇਖੋ ਵੈੜ ਥੱਲੇ ਤੱਕ। ਐਦਾਂ ਫੋਨ ਸਿੱਧਾ ਫੜ ਕੇ ਰੱਖੀ ਚੰਗਾ, ਇੱਥੋਂ ਫੜ ਲਾ, ਇੱਥੋਂ ਇੱਦਾਂ ਦਿਖਾਣੀ ਆ। ਧਾਰਾਂ ਵਿਖਾ, ਧਾਰਾਂ ਦੇਣ ਡੀਆਂ ਨਾ ਕਦੂ ਰੋਲ ਜੀ, ਪੋਲੀ ਰੂੰ ਵਰਗੀ। ਫੋਨ ਆਉਣਾ ਪਿਆ ਤਾਂ ਕਰਕੇ ਵੀਰ ਜੀ ਕੱਟਿਆ ਵਾ। ਦੇਖੋ ਪੋਲੀ ਠੰਡੀ ਵੀਰ ਜੀ, ਕੋਈ ਵੰਗਾਂ ਦੀ ਲੋੜ ਨਹੀਂ। ਮਗਰਲੇ ਥਣਾਂ ਦਾ ਚਵਾ ਜੀ, ਪਿੱਛੋਂ ਦੀ ਹੋ ਕੇ ਵਿਖਾ ਦਿਓ ਇੱਕ ਧਾਰਾਂ। ਥੱਲੇ ਧਾਰਾਂ ਵੱਜਦੀਆਂ ਦਿਖਣ ਡੀਆਂ ਨਾ ਹੈਂ।
ਦੇ ਦੇ ਦਿਆਂ।
ਚੋਣ ਤੇ ਵੀਰ ਜੀ ਐਡੀ ਆ, ਭਾਵੇਂ ਦੋ ਮਿੰਟਾਂ 'ਚ ਬਾਲਟੀ ਚੱਕ ਦੋ ਬੌਲੇ ਦੀ। ਅੱਜ ਸਵੇਰੇ ਜ਼ੋਰ ਸੁੱਟੀ ਹੋਈ, ਉਦੋਂ ਚਵਾਈ ਕੀਤੀ ਜੇ। ਪੋਲੀ ਬਹੁਤ ਹੈ ਵੀਰ ਜੀ, ਪੋਲੀ ਬਹੁਤ ਹੈ, ਬਿਲਕੁਲ ਠੰਡੀ ਵੈੜ। ਹਾਂ, ਫੇਰ ਥੱਲੇ ਬਹਿ ਜਾਓ, ਫੇਰ ਬਹਿ ਥੱਲੇ, ਤੂੰ ਥੱਲੇ ਬਹਿ ਜਾ, ਬਾਲਟੀ ਤੇ ਥੋੜ੍ਹਾ ਥੱਲੇ ਬਹਿ ਕੇ ਵਿਖਾ ਦੇ। ਆ ਵੇਖੋ।